ਪਰ ਵੀਰਵਾਰ ਬਹੁਤ ਹੀ ਜ਼ਿਆਦਾ ਇੱਥੇ ਰਸ਼ ਹੁੰਦਾ ਵਾ ਤੇ ਬਾਬਾ ਹਰ ਇੱਕ ਤੇ ਨਿਗਾਹ ਭਰੀ ਨਜ਼ਰ ਫੇਰਦਾ ਏ। ਤੇ ਇਹ ਦੇਖੋ ਜੀ, ਤੁਹਾਨੂੰ ਹੁਣ ਅਸੀਂ ਨਿਸ਼ਾਨ ਸਾਹਿਬ ਦਿਖਾਉਂਦੇ ਹਾਂ। ਇਹ ਬਾਬਾ ਜੀ ਦਾ ਝੰਡਾ, ਪੀਰਾਂ ਦਾ ਸੋਹਣਾ ਝੰਡਾ ਲਹਿਰਾਉਂਦਾ ਪਿਆ ਏ। ਤੇ ਅਸੀਂ ਹੁਣ ਲੰਗਰ ਘਰ ਵੱਲ ਤੁਹਾਨੂੰ ਲੈ ਕੇ ਚੱਲਦੇ।
ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਬਾਬਾ ਖਵਾਜਾ ਪੀਰ ਜੀ ਦੇ ਦਰਬਾਰ ਤੇ ਸਜਦਾ ਕਰਨ, ਕਿ ਬਹੁਤ ਹੀ ਜਿਹੜਾ ਪ੍ਰਾਚੀਨ ਦਰਗਾਹ ਹੈਗੀ ਆ, ਜਿਹੜੀ ਫਿਰੋਜ਼ਪੁਰ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਹੈਗੀ ਆ, ਦੁਲਚੀ ਕੇ, ਜਿਹੜੀ ਕਿ ਬੰਨ ਦੇ ਨਾਲ ਹੀ ਦਰਗਾਹ ਹੈ ਬਾਬੇ ਦੀ, ਕਿ ਪੀਰ ਬਾਬਾ ਹਰ ਇੱਕ ਤੇ ਕਰਮ ਕਰਦਾ ਏ। ਜਿਹੜਾ ਵੀ ਉੱਥੇ ਜਾ ਕੇ ਸਜਦਾ ਕਰਦਾ, ਸਲਾਮ ਕਰਦਾ ਏ, ਕੁਛ ਮੰਗਦਾ ਏ, ਉਹਨੂੰ ਸਭ ਕੁਛ ਮਿਲਦਾ ਏ। ਅੱਜ ਸਾਨੂੰ ਵੀ ਬਾਬਾ ਜੀ ਨੇ ਕਾਰ ਦੀ ਦਾਤ ਬਖਸ਼ੀ ਹੈ ਤੇ ਅਸੀਂ ਕਾਰ ਲੈ ਕੇ ਬਾਬਾ ਜੀ ਦੇ ਦਰਸ਼ਨ ਕਰਨ ਚੱਲੇ ਹਾਂ। ਤੇ ਉੱਥੇ ਮਾਂ ਕਾਲੀ ਦਾ ਵੀ ਦਰਬਾਰ ਹੈਗਾ ਏ ਤੇ ਪ੍ਰਾਚੀਨ ਹੈ, ਬਹੁਤ ਹੀ ਜ਼ਿਆਦਾ ਪੁਰਾਣਾ ਹੈਗਾ ਏ, ਤੇ ਜਿਹੜਾ ਵੀ ਉੱਥੇ ਜਾਂਦਾ ਏ ਉਹਦੀ ਆਸ ਮੁਰਾਦ ਪੂਰੀ ਹੁੰਦੀ ਆ। ਤੇ ਅੱਜ ਅਸੀਂ ਸਜਦਾ ਕਰਨ ਚੱਲੇ ਹਾਂ। ਇਸ ਬਲੌਗ ਦੇ ਵਿੱਚ ਬਣੇ ਰਹਿਣਾ ਤੇ ਇਸ ਬਲੌਗ ਨੂੰ ਲਾਈਕ, ਸ਼ੇਅਰ ਔਰ ਕਮੈਂਟ ਤੇ ਜ਼ਰੂਰ ਕਰਨਾ ਤੇ ਜੈ ਪੀਰਾਂ ਦੀ ਲਿਖ ਕੇ ਭੇਜਣਾ ਕਿ ਸਾਨੂੰ ਹੌਸਲਾ ਅਫਜ਼ਾਈ ਹੋਵੇ ਤੇ ਇਹੋ ਜਿਹਾ ਬਲੌਗ ਤੁਹਾਡੇ ਵਾਸਤੇ ਹੋਰ ਲੈ ਕੇ ਆਈਏ। ਤੇ ਹੁਣ ਅਸੀਂ ਬੱਸ ਪਹੁੰਚ ਚੁੱਕੇ ਹਾਂ ਤੇ ਸਾਹਮਣੇ ਹੀ ਦਾਤਾ ਜੀ ਦਾ ਦਰਬਾਰ ਹੈਗਾ ਏ। ਤੇ ਇੱਥੇ ਜੋ ਕਿ ਪਿੱਛੇ ਜਿਹੇ ਰੌਲਾ ਪਿਆ ਸੀ ਪਾਣੀ ਦਾ ਕਿ ਬੰਨ੍ਹ ਟੁੱਟਣ ਵਾਲਾ ਸੀ, ਹੁਣ ਦਰਿਆ ਬਹੁਤ ਪਾਣੀ ਦਰਿਆ ਦੇ ਵਿੱਚ ਹੈ ਨਹੀਂ ਆ, ਹੁਣ ਦਰਿਆ ਸੁੱਕਿਆ ਪਿਆ। ਤੇ ਉਹ ਵੀ ਤੁਹਾਨੂੰ ਅਸੀਂ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਤੇ ਤੁਸੀਂ ਇਸ ਬਲੌਗ ਦੇ ਵਿੱਚ ਬਣੇ ਰਹਿਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਤੇ, ਤੇ ਬਸ ਥੋੜ੍ਹਾ ਅਸੀਂ ਜਲ ਪ੍ਰਵਾਹ ਹਾਰ ਹੁਰ ਕਰਾਂਗੇ, ਉਸ ਤੋਂ ਬਾਅਦ ਬਾਬਾ ਜੀ ਦੇ ਦਰਸ਼ਨ ਕਰਾਂਗੇ। ਹੁਣ ਅਸੀਂ ਪਹੁੰਚ ਚੁੱਕੇ ਹਾਂ ਤੇ ਸਜਦਾ ਸਲਾਮ ਕਰਾਂਗੇ ਪੀਰ ਬਾਬੇ ਜੀ ਦੇ ਤੇ ਮਾਂ ਕਾਲੀ ਦੇ ਦਰਸ਼ਨ ਕਰਾਂਗੇ ਤੇ ਦਰਿਆ ਵੀ ਤੁਹਾਨੂੰ ਦਿਖਾਵਾਂਗੇ ਤੇ ਕਿੰਨਾ ਕੁ ਪਾਣੀ ਆ ਚੁੱਕਿਆ ਏ। ਤੇ ਪਹਿਲੋਂ ਹੁਣ ਤੇ ਪਾਣੀ ਬਹੁਤ ਹੀ ਸੁੱਕਿਆ ਪਿਆ ਵਾ, ਪਾਣੀ ਹੈ ਨਾ ਮਾਤਰ ਹੀ ਹੈਗਾ ਵਾ, ਕਿਤੇ ਮਾੜਾ ਮਾੜਾ ਰੁਕਿਆ ਪਿਆ ਵਾ।
ਅਸੀਂ ਆਏ ਆਏ ਆ ਖਵਾਜਾ ਪੀਰ ਦੇ ਦਰਬਾਰ ਤੇ ਫੁੱਲ ਜਲ ਪ੍ਰਵਾਹ ਕਰਨ ਤੇ ਪਾਣੀ ਦਰਿਆ ਦੇ ਵਿੱਚ ਉਤਰਿਆ ਹੋਇਆ ਹੈ, ਬਿਲਕੁਲ ਸੁੱਕਿਆ ਹੋਇਆ ਪਾਣੀ ਹੈਗਾ ਵਾ ਤੇ ਪਾਣੀ ਬਹੁਤ ਥੋੜ੍ਹਾ ਹੈਗਾ ਵਾ। ਤੇ ਦੇਖੋ ਜੀ, ਆਹ ਦਰਿਆ 'ਚ ਪਾਣੀ ਬਿਲਕੁਲ ਥੋੜ੍ਹਾ ਜਿਹਾ ਹੈ, ਅੱਗੇ ਪਾਣੀ ਥੋੜ੍ਹਾ ਜਿਹਾ ਚੱਲਦਾ ਪਿਆ ਵਾ ਤੇ ਦਰਿਆ ਬਿਲਕੁਲ ਹੀ ਸੁੱਕਿਆ ਹੋਇਆ ਏ। ਉਹ ਸਾਹਮਣੇ ਖਵਾਜਾ ਪੀਰ ਦਾ ਦਰਬਾਰ ਹੈਗਾ ਵਾ। ਤੇ ਇਹ ਦੇਖੋ ਜੀ, ਪਾਣੀ ਬਿਲਕੁਲ ਹੀ ਹੁਣ ਦਰਿਆ ਦੇ ਵਿੱਚ ਸੁੱਕਿਆ ਹੋਇਆ ਏ। ਤੇ ਇਹ ਦੇਖੋ ਜੀ, ਆਹ ਦੇਖੋ, ਬੇੜੇ ਤੇ ਚੜ੍ਹਿਆ ਹੋਇਆ ਤੇ ਪਾਣੀ ਬਿਲਕੁਲ ਹੀ ਸੁੱਕਿਆ ਹੋਇਆ ਏ। ਅਸੀਂ ਹੁਣ ਜਲ ਪ੍ਰਵਾਹ ਫੁੱਲ ਕਰਨ ਲੱਗੇ ਹਾਂ। ਸੰਗਤ ਜੀ, ਮੈਂ ਹੁਣ ਦਰਿਆ ਦੇ ਵਿੱਚ ਉਤਰਿਆ ਹੋਇਆ ਹਾਂ ਤੇ ਪਾਣੀ ਬਿਲਕੁਲ ਹੀ ਸੁੱਕਿਆ ਹੋਇਆ ਏ। ਤੇ ਪਾਣੀ ਇਸ ਵਕਤ ਦਰਿਆ ਬਿਲਕੁਲ ਸੁੱਕਿਆ ਹੋਇਆ। ਮੈਂ ਦਰਿਆ ਦੇ ਵਿੱਚ ਚੱਲਦਾ ਪਿਆ ਵਾਂ। ਦੇਖੋ ਜੀ, ਉੱਪਰ ਆਉਣਾ ਪਿਆ ਵਾਂ, ਦਰਿਆ ਦੇ ਅੰਦਰ ਗਿਆ ਹੋਇਆ ਵਾਂ ਤੇ ਪਾਣੀ ਬਿਲਕੁਲ ਹੀ ਸੁੱਕਿਆ ਹੋਇਆ ਏ। ਤੇ ਅਸੀਂ ਅੱਜ ਐਤਵਾਰ ਬਾਬਾ ਖਵਾਜਾ ਪੀਰ ਜੀ ਦੇ ਦਰਸ਼ਨ ਕਰਨ ਆਉਂਦੇ ਹੁੰਦੇ ਹਾਂ। ਤੇ ਦੇਖੋ, ਦਰਿਆ ਸਾਰਾ ਹੀ ਸੁੱਕਿਆ ਹੋਇਆ ਏ ਤੇ ਪਾਣੀ ਬੰਦ ਕੀਤਾ ਹੋਇਆ ਏ। ਕਿੱਥੇ ਕਿ ਜਦੋਂ ਰੌਲਾ ਪਿਆ ਸੀ ਪਿੱਛੇ ਜੇ, ਉਦੋਂ ਪਾਣੀ ਬਹੁਤ ਹੀ ਚੜ੍ਹਿਆ ਹੋਇਆ ਸੀ ਤੇ ਹੁਣ ਪਾਣੀ ਸੁੱਕਿਆ ਹੋਇਆ। ਤੁਹਾਨੂੰ ਅੱਗੇ ਜਾ ਕੇ ਖਵਾਜਾ ਪੀਰ ਜੀ ਦੇ ਦਰਸ਼ਨ ਕਰਾਉਂਦੇ ਹਾਂ ਤੇ ਇਸ ਵੀਡੀਓ ਵਿੱਚ ਬਣੇ ਰਹਿਣਾ ਤੁਸੀਂ। ਇਹ ਦੇਖੋ ਜੀ, ਇਸ ਟਾਈਮ ਪਾਣੀ ਕੁਛ ਵੀ ਨਹੀਂ ਹੈਗਾ ਏ। ਮੈਂ ਹੁਣ ਦਰਿਆ ਚੋਂ ਬਾਹਰ ਆਉਣਾ ਪਿਆ ਵਾਂ। ਆਹ ਦੇਖੋ ਜੀ, ਹੁਣ ਮੈਂ ਦਰਿਆ ਚੋਂ ਬਾਹਰ ਕੰਢੇ ਵੱਲ ਆਉਣਾ ਪਿਆ ਵਾਂ। ਉਹ ਸਾਹਮਣੇ ਹੀ ਆਹ ਦੇਖੋ, ਔਸ਼ ਨਹੀਂ ਹੈਗੇ ਆ ਬਾਹਰ ਤੇ ਮੈਂ ਹੁਣ ਬਾਹਰ ਨਿਕਲਦਾ ਪਿਆ ਵਾਂ। ਆਹ ਔਸ਼ ਨਹੀਂ ਤੇ ਹੁਣ ਦਰਿਆ ਚੋਂ ਮੈਂ ਬਾਹਰ ਆਉਣਾ ਪਿਆ ਵਾਂ ਤੇ ਦਰਿਆ ਬਿਲਕੁਲ ਹੀ ਸੁੱਕਿਆ ਹੋਇਆ ਏ। ਤੇ ਅਸੀਂ ਹੁਣ ਖਵਾਜਾ ਪੀਰ ਜੀ ਦੀ ਦਰਗਾਹ ਤੇ ਚੱਲੇ ਹਾਂ, ਜਿਹੜੀ ਕਿ ਬੰਨ ਤੇ ਫਿਰੋਜ਼ਪੁਰ ਹੈਗੀ ਆ ਦੁਲਚੀ ਕੇ। ਆਹ ਦੇਖੋ ਜੀ, ਦਰਿਆ ਚੋਂ ਮੈਂ ਬਾਹਰ ਨਿਕਲ ਆਇਆ ਵਾਂ। ਹੁਣ ਤੁਹਾਨੂੰ ਅਸੀਂ ਖਵਾਜਾ ਪੀਰ ਦੇ ਦਰਸ਼ਨ ਕਰਨੇ ਆ ਤੇ ਮਾਂ ਕਾਲੀ ਦੇ ਦਰਸ਼ਨ ਕਰਨੇ ਆ। ਦਰਿਆ ਹੁਣ ਬਿਲਕੁਲ ਹੀ ਸੁੱਕ ਚੁੱਕਿਆ ਏ। ਹੁਣ ਦੇਖੋ, ਮੈਂ ਬੰਨ ਉੱਤੇ ਆ ਗਿਆ ਵਾਂ ਤੇ ਹੁਣ ਅਸੀਂ ਚੱਲੇ ਆ ਖਵਾਜਾ ਸਾਹਿਬ ਦੇ ਦਰਸ਼ਨ ਕਰਨ। ਸਾਹਮਣੇ ਹੀ ਖਵਾਜਾ ਪੀਰ ਜੀ ਦੇ ਦਰਬਾਰ ਹੈਗਾ ਵਾ। ਆਹ ਦੇਖੋ ਜੀ, ਸਾਹਮਣੇ ਹੀ ਦਰਿਆ ਵਾ ਜਿਹੜਾ ਸਾਰਾ ਸੁੱਕਿਆ ਹੋਇਆ ਏ ਤੇ ਉਹ ਸਾਹਮਣੇ ਹੀ ਖਵਾਜਾ ਪੀਰ ਜੀ ਦਾ ਦਰਬਾਰ ਆ ਤੇ ਮਾਂ ਕਾਲੀ ਦਾ।
ਇੱਕ ਪੰਛੀ ਹੈ ਜਿਹਨੇ ਪਾਲੇ ਸੀ ਨਿੱਕੇ ਹੁੰਦੇ।
ਤੇ ਅਸੀਂ ਹੁਣ ਬਾਬਾ ਜੀ ਦੇ ਦਰਬਾਰ ਵੱਲ ਨੂੰ ਤੁਰ ਚੱਲੇ ਆ।
ਉਹਦਾ ਪੱਖੀ ਜਿਹੜਾ ਤਾਂ ਲੰਬੀ ਹੁੰਦੀ ਹੈ।
ਤੇ ਦਰਿਆ ਦੇ ਵਿੱਚ ਬਸ ਥੋੜ੍ਹਾ ਜਿਹਾ ਹੀ ਪਾਣੀ ਵਿੱਚ ਚੱਲਦਾ ਪਿਆ ਵਾ, ਬਾਕੀ ਸਾਰਾ ਹੀ ਸੁੱਕ ਚੁੱਕਿਆ ਏ ਪਾਣੀ, ਜਾਂ ਕਿਸੇ ਹੋਰ ਪਾਸੇ ਨੂੰ ਛੱਡਿਆ ਹੋਇਆ ਏ।
ਉਹ ਆਂਦੀ ਵੀ ਸਿੱਧੀ।
ਦਰਿਆ ਦੇ ਵਿੱਚ ਪਾਣੀ ਨਹੀਂ ਆ। ਪਿੱਛੇ ਜਿਹੇ ਤੇ ਦੋ ਤਿੰਨ ਮਹੀਨੇ ਪਹਿਲੋਂ ਬਹੁਤ ਹੀ ਪਾਣੀ ਛੱਡਿਆ ਹੋਇਆ ਸੀ ਕਿ ਬੰਨ੍ਹ ਟੁੱਟਣ ਦੇ ਤਤਾਰ ਤੇ ਆਏ ਹੋਏ ਸੀ, ਪਰ ਹੁਣ ਪਾਣੀ ਇੱਥੇ ਹੈ ਨਹੀਂ ਹੈਗਾ ਏ। ਸਤਲੁਜ ਦਰਿਆ 'ਚ ਪਾਣੀ ਬਿਲਕੁਲ ਹੀ ਬੰਦ ਕੀਤਾ ਹੋਇਆ ਏ। ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਖਵਾਜਾ ਪੀਰ ਜੀ ਦੇ। ਤੇ ਸਾਰੀਆਂ ਸੰਗਤਾਂ ਕਮੈਂਟ ਦੇ ਵਿੱਚ ਜੈ ਪੀਰ ਦੀ ਲਿਖ ਕੇ ਭੇਜਿਓ ਤੇ ਤੁਹਾਨੂੰ ਸੱਚੀਆਂ ਸਰਕਾਰਾਂ ਦੇ ਦਰਸ਼ਨ ਕਰਾਉਂਦੇ ਹਾਂ। ਇਹ ਸਾਹਮਣੇ ਹੀ ਇੱਧਰ ਥੱਲੇ ਮਾਂ ਕਾਲੀ ਦਾ ਦਰਬਾਰ ਆ ਤੇ ਉਹ ਸਾਹਮਣੇ ਹੀ ਖਵਾਜਾ ਪੀਰ ਜੀ ਦਾ ਦਰਬਾਰ ਦਿਖਦਾ ਹੋਣਾ ਤੁਹਾਨੂੰ। ਤੇ ਸਾਰੇ ਦਰਸ਼ਨ ਕਰੋ ਬਾਬਾ ਖਵਾਜਾ ਪੀਰ ਜੀ ਦੇ ਤੇ ਕਮੈਂਟ ਬਾਕਸ 'ਚ ਦੱਸਿਓ ਤੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਕਿ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਆਪਾਂ ਹੋਰ ਲੈ ਕੇ ਆਈਏ। ਤੇ ਅੱਜ ਦਿਨ ਐਤਵਾਰ ਦਾ ਏ ਤੇ ਸਾਨੂੰ ਛੁੱਟੀ ਏ ਤੇ ਅਸੀਂ ਬਾਬਾ ਜੀ ਦੇ ਦਰਸ਼ਨ ਐਤਵਾਰ ਦਾ ਐਤਵਾਰ, ਮਤਲਬ ਦੋ ਤਿੰਨ ਐਤਵਾਰ ਜਾਂ ਕਦੋਂ ਵੀ ਦਿਲ ਕਰਦਾ ਏ ਤੇ ਆਪਾਂ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ ਇੱਥੇ ਆ ਕੇ। ਦੇਖੋ ਜੀ ਖਵਾਜਾ ਪੀਰ ਦਾ ਦਰਬਾਰ, ਹੁਣ ਅਸੀਂ ਮੱਥਾ ਟੇਕਣ ਲੱਗੇ ਹਾਂ ਤੇ
ਉਹ ਬੱਚੂ ਪਿੱਛੇ ਜੋੜਾ ਲਾ ਬੂਹੇ ਚ ਲਾਉਣਾ, ਪਿੱਛੇ ਬੱਚੂ ਜੋੜਾ ਬੂਹੇ ਪਾਸੇ ਲਾਉਣਾ।
ਹੁਣ ਅਸੀਂ ਦਰਸ਼ਨ ਕਰਨ ਲੱਗੇ ਹਾਂ ਬਾਬਾ ਜੀ ਖਵਾਜਾ ਸਾਹਿਬ ਦੇ। ਤੇ ਜੈ ਬਾਬਾ ਖਵਾਜਾ ਪੀਰ, ਸਭ ਦੀਆਂ ਆਸਾਂ ਮੁਰਾਦਾਂ ਬਾਬਾ ਖਵਾਜਾ ਸਾਹਿਬ ਪੂਰੀ ਕਰੇ। ਤੇ ਸਾਡਾ ਬੱਬੂ ਵੀ ਮੱਥਾ ਟੇਕਣ ਲੱਗਾ ਏ ਤੇ
ਦੀਆ ਲਕਸ਼ਮੀ ਲਕਸ਼ਮੀ।
ਲਕਸ਼ ਵੀ ਸਾਡਾ ਆਉਣ ਲੱਗਾ ਏ। ਇਹ ਦੇਖੋ ਜੀ ਲਕਸ਼ ਸਾਡਾ ਕਾਕਾ ਮੱਥਾ ਟੇਕੇਗਾ ਖਵਾਜਾ ਸਾਹਿਬ ਦੇ।
ਦੀਆ ਲਕਸ਼ ਲਕਸ਼ ਆਪੇ ਬਿਠਾ ਦੇ।
ਤੇ ਦੇਖੋ ਜੀ ਦਰਸ਼ਨ ਕਰੋ।
ਚੱਲ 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 ਲੱਚੂ ਲੱਚੂ ਮੱਥਾ ਟੇਕ, ਮੱਥਾ ਟੇਕ।
ਜੈ ਬਾਬਾ ਖਵਾਜਾ ਸਾਹਿਬ।
ਲੱਚੂ ਮੱਥਾ ਟੇਕ, ਮੱਥਾ ਟੇਕ।
ਜੈ
ਲਕਸ਼।
ਜੈ।
ਮੈਂ ਕਿਹਾ ਬਾਬਾ ਮੇਰਾ ਮੁੰਡਾ ਤੁਰੇ ਭੱਜੇ ਦੂਰ ਨਾ ਤੇ ਮੈਂ ਤੇਰੀ ਘੋੜੀ ਚੜਾ ਕੇ ਜਾਵਾਂ।
ਬਾਬਾ ਹਰ ਇੱਕ ਦੀ ਆਸ ਮੁਰਾਦ ਪੂਰੀ ਕਰੇ। ਇਹ ਦੇਖੋ ਜੀ ਬਾਬਾ ਜੀ ਦਾ ਰੂਮ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ,
ਅੱਤੇ ਵੀ ਜਾ ਕੋ ਜੈ।
ਚਾਗੀ ਤੇਲ ਭਰਨੇ ਬਾਬਾ ਜੀ ਦੇ। ਤੇ ਤੇ ਜੈ ਬਾਬਾ ਸਾਹਿਬ। ਹਰ ਇੱਕ ਦਾ। ਹੁਣ ਅਸੀਂ ਚਿਰਾਗੀ ਤੇਲ ਪਾਉਣ ਲੱਗੇ ਹਾਂ ਤੇ ਖਵਾਜਾ ਸਾਹਿਬ ਜੀ ਦੇ, ਖਵਾਜਾ ਜੀ ਹਰ ਇੱਕ ਦੀ ਆਸ ਮੁਰਾਦ ਪੂਰੀ ਕਰੇ। ਤੇ ਇੱਥੇ ਪੰਜ ਚਿਰਾਗ ਚੱਲਦੇ ਆ ਬਾਬਾ ਜੀ ਦੇ। ਤੇ ਹੁਣ ਅਸੀਂ ਦਰਸ਼ਨ ਕਰਨ ਆਏ। ਜੈ ਬਾਬਾ ਖਵਾਜਾ ਸਾਹਿਬ। ਤੇ ਬਾਬਾ ਹਰ ਇੱਕ ਦੀ ਆਸ ਮੁਰਾਦ ਪੂਰੀ ਕਰੇ। ਕਹਿੰਦੇ ਆ ਜਿਹੜਾ ਵੀ ਇੱਥੇ ਪੰਜ ਵੀਰਵਾਰ ਜਾਂ ਪੰਜ ਐਤਵਾਰ ਆਉਂਦਾ ਵਾ ਤੇ ਖਵਾਜਾ ਸਾਹਿਬ ਉਹਦੀ ਹਰ ਕੋਈ ਮਨੋਕਾਮਨਾ ਪੂਰੀ ਹੁੰਦੀ ਆ। ਤੇ ਖਵਾਜਾ ਜੀ ਆਪਣੇ ਹਰ ਇੱਕ ਰੀਤ ਤੇ ਕਰਮ ਕਰਦੇ ਆ। ਤੇ ਅਸੀਂ ਹੁਣ ਖਵਾਜਾ ਸਾਹਿਬ ਦੇ ਮੱਥਾ ਟੇਕਣ ਆਉਂਦੇ ਹਾਂ ਐਤਵਾਰ ਦੇ ਐਤਵਾਰ ਕਿ ਖਵਾਜਾ ਸਾਹਿਬ ਸਾਨੂੰ ਸਭ ਕੁਝ ਦਿੰਦਾ ਵਾ। ਤੇ ਅੱਜ ਅਸੀਂ ਆਪਣੀ ਗੱਡੀ 'ਚ ਆਏ ਹਾਂ ਤੇ ਇਹ ਵੀ ਖਵਾਜਾ ਸਾਹਿਬ ਤੇ ਗੌਸ ਪਾਕ ਪੀਰ ਨੇ ਸਾਨੂੰ ਦਿੱਤੀ ਆ। ਤੇ ਸਭ ਇਹਨਾਂ ਦਾ ਸਦਕਾ ਹੀ ਆ ਕਿ ਜਿਹੜੇ ਅਸੀਂ ਇਸ ਮਕਾਮ ਤੱਕ ਪਹੁੰਚੇ ਹਾਂ। ਤੇ ਖਵਾਜਾ ਸਾਹਿਬ ਹਰ ਇੱਕ ਦੀ ਆਸ ਮੁਰਾਦ ਪੂਰੀ ਕਰਦਾ ਹੈ। ਚਾ ਚਾਰ ਚਾਰ। ਤੇ ਸੰਗਤਾਂ ਹੋਰ ਵੀ ਦਰਬਾਰ ਤੇ ਆਉਂਦੀਆਂ ਪਈਆਂ ਵਾ।
ਨਵੇਂ ਸਾਲ ਤੇ।
ਤੇ ਐਤਵਾਰ ਬਸ ਇਸ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਏ, ਪਰ ਵੀਰਵਾਰ ਬਹੁਤ ਹੀ ਜ਼ਿਆਦਾ ਇੱਥੇ ਰਸ਼ ਹੁੰਦਾ ਵਾ। ਤੇ ਬਾਬਾ ਹਰ ਇੱਕ ਤੇ ਨਿਗਾਹ ਭਰੀ ਨਜ਼ਰ ਫੇਰਦਾ ਏ। ਤੇ ਇਹ ਦੇਖੋ ਜੀ, ਤੁਹਾਨੂੰ ਹੁਣ ਅਸੀਂ ਨਿਸ਼ਾਨ ਸਾਹਿਬ ਦਿਖਾਉਂਦੇ ਹਾਂ। ਇਹ ਬਾਬਾ ਜੀ ਦਾ ਝੰਡਾ, ਪੀਰਾਂ ਦਾ ਸੋਹਣਾ ਝੰਡਾ ਲਹਿਰਾਉਂਦਾ ਪਿਆ ਏ। ਤੇ ਅਸੀਂ ਹੁਣ ਲੰਗਰ ਘਰ ਵੱਲ ਤੁਹਾਨੂੰ ਲੈ ਕੇ ਚੱਲਦੇ। ਜਗ੍ਹਾ ਹੈ ਜਿੱਥੇ ਕਿ ਮੱਛੀਆਂ ਨੂੰ ਸਾਰੇ ਜਣੇ ਆ ਕੇ ਆਟਾ ਪਾਉਂਦੇ ਸੀ। ਹੁਣ ਦੇਖੋ ਜੀ, ਪਾਣੀ ਸਾਰਾ ਹੀ ਸਤਲੁਜ ਦਾ ਉਤਰਿਆ ਹੋਇਆ ਏ। ਤੇ ਪਾਣੀ ਹੁਣ ਦੇਖਣ ਨੂੰ ਨਹੀਂ ਲੱਭਦਾ। ਥੋੜ੍ਹਾ ਜਿਹਾ ਮੇਨ ਦਰਿਆ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਪਾਣੀ ਹੈਗਾ ਏ ਤੇ ਬਾਕੀ ਸਾਰਾ ਹੀ ਪਾਣੀ ਸੁੱਕਿਆ ਦਾ ਵਾ। ਤੇ ਆ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਂਦੇ ਜਿੱਥੇ ਖਵਾਜਾ ਪੀਰ ਦੇ ਦਰਬਾਰ ਤੇ ਆ ਕੇ ਮੱਛੀਆਂ ਨੂੰ ਆਟਾ ਪਾਉਂਦੇ ਆ ਤੇ ਇਹ ਉਹ ਜਗ੍ਹਾ ਏ। ਦੇਖੋ ਜੀ, ਦਰਿਆ ਦਾ ਪਾਣੀ ਬਿਲਕੁਲ ਹੀ ਸੁੱਕਿਆ ਪਿਆ ਏ ਤੇ ਤੁਹਾਨੂੰ ਹੁਣ ਅਸੀਂ ਰੂਬਰੂ ਕਰਾਉਂਦੇ ਪਏ ਦਰਿਆ ਦੇ, ਜਿੱਥੇ ਕਿ ਮੱਛੀਆਂ ਨੂੰ ਆਟਾ ਪਾਇਆ ਜਾਂਦਾ ਸੀ। ਦੇਖੋ ਜੀ, ਇਹ ਜਗ੍ਹਾ ਏ ਉਹ ਜਿੱਥੇ ਲੋਕੀ ਆ ਕੇ ਮੱਛੀਆਂ ਨੂੰ ਆਟਾ ਪਾਉਂਦੇ ਸੀ। ਹੁਣ ਦਰਿਆ ਬਿਲਕੁਲ ਹੀ ਸੁੱਕਿਆ ਪਿਆ ਏ। ਇਹ ਦੇਖੋ, ਦੂਰ ਦੂਰ ਤੱਕ ਦੀ ਤੁਹਾਨੂੰ ਅਸੀਂ ਫੋਟੋਜ਼ ਦਿਖਾਉਂਦੇ ਪਏ ਹਾਂ ਤੇ ਦਰਿਆ ਦੇ ਵਿੱਚ ਪਾਣੀ ਨਹੀਂ ਹੈਗਾ ਏ। ਤੇ ਅਸੀਂ ਹੁਣ ਤੁਹਾਨੂੰ ਲੰਗਰ ਘਰ ਦੇ ਲੰਗਰ ਘਰ ਦੇ ਦਿਖਾਉਂਦੇ ਹਾਂ। ਖਵਾਜਾ ਪੀਰ ਦੇ ਦਰਬਾਰ ਤੇ ਲੰਗਰ ਦੀ ਵਿਵਸਥਾ ਵੀ ਹੈਗੀ ਆ। ਦੁਲਚੀ ਕੇ ਜਿਹੜਾ ਤੇ ਬੰਨ੍ਹ ਦੇ ਉੱਤੇ ਖਵਾਜਾ ਸਾਹਿਬ ਜੀ ਦਾ ਦਰਬਾਰ ਹੈਗਾ ਏ ਤੇ ਉੱਥੇ ਲੰਗਰ ਘਰ ਬਣਿਆ ਏ, ਲੰਗਰ ਦੀ ਵਿਵਸਥਾ ਵੀ ਹੈਗੀ ਆ ਤੇ ਦਰਬਾਰ ਹੋਰ ਵੱਡਾ ਹੁੰਦਾ ਪਿਆ ਵਾ। ਤੇ ਲੰਗਰ ਘਰ ਤੋਂ ਬਾਅਦ ਅਸੀਂ ਤੁਹਾਨੂੰ ਮਾਂ ਕਾਲੀ ਦੇ ਦਰਸ਼ਨ ਕਰਾਵਾਂਗੇ ਤੇ ਇਸ ਵੀਡੀਓ ਦੇ ਵਿੱਚ ਬਣੇ ਰਹਿਣਾ ਤੁਸੀਂ। ਤੇ ਹੁਣ ਤਾਂ ਅਸੀਂ ਇਹ ਹੈ ਬਾਬਾ ਜੀ ਦਾ ਲੰਗਰ ਘਰ ਤੇ ਇੱਥੇ ਲੰਗਰ ਪ੍ਰਸ਼ਾਦੇ ਦੀ ਵਿਵਸਥਾ ਵੀ ਹੈਗੀ ਆ। ਤੇ ਅਸੀਂ ਹੁਣ ਖਵਾਜਾ ਸਾਹਿਬ ਜੀ ਦਾ ਲੰਗਰ ਭੰਡਾਰਾ ਖਾਣ ਆਏ ਹੋਏ ਆ ਤੇ ਇਹ ਲੰਗਰ ਘਰ ਆ ਤੇ ਇੱਥੇ ਲੰਗਰ ਬਣਦਾ ਹੈ ਤੇ ਵਰਤਾਇਆ ਜਾਂਦਾ ਏ। ਤੇ ਖਵਾਜਾ ਸਾਹਿਬ ਤੇ ਗੁਰੂ ਪੁਰਾਂ ਦੀ ਪੂਰੀ ਕਿਰਪਾ ਹੈਗੀ ਆ। ਤੇ ਇਹ ਦੇਖੋ ਰਸੋਈ ਘਰ ਹੈ, ਇੱਥੇ ਲੰਗਰ ਬਣਦਾ ਏ ਤੇ ਵਰਤਾਇਆ ਜਾਂਦਾ ਏ। ਇਹ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਣ ਲੱਗੇ ਹਾਂ ਤੇ ਖਵਾਜਾ ਸਾਹਿਬ ਜੀ ਹਰ ਇੱਕ ਦੀ ਆਸ ਮੁਰਾਦ ਪੂਰੀ ਕਰੇ। ਤੇ ਇਹ ਸਾਹਮਣੇ ਹੀ ਗੇਟ ਬੰਦ ਆ, ਮਾਤਾ ਕਾਲੀ ਜੀ ਦਾ ਦਰਬਾਰ ਹੈਗਾ ਵਾ। ਲੰਗਰ ਤੋਂ ਬਾਅਦ ਅਸੀਂ ਮਾਤਾ ਕਾਲੀ ਦਾ ਦਰਬਾਰ ਤੁਹਾਨੂੰ ਦਿਖਾਉਂਦੇ ਹਾਂ। ਤੇ
ਹਾਂਜੀ ਹਾਂਜੀ।
ਇਹ ਜੀ ਸੇਵਾਦਾਰ ਇੱਥੇ ਦੇ, ਕੁਛ ਕਹਿਣਾ ਚਾਹੁੰਦੇ ਤੁਸੀਂ?
ਬਸ ਜੈ ਬਾਬੇ ਦੀ।
ਬਾਬੇ ਦੀ ਪੂਰੀ ਕਿਰਪਾ ਇੱਥੇ।
ਹਾਂਜੀ, ਕਿਰਪਾ ਹੈ ਜੀ।
ਤੇ ਇੱਥੇ ਦਾ ਲੰਗਰ ਬਹੁਤ ਹੀ ਜ਼ਿਆਦਾ ਟੇਸਟੀ ਹੈਗਾ ਏ ਤੇ ਬਾਬਾ ਜੀ ਦੀ ਕਿਰਪਾ ਇੱਥੇ ਪੂਰੀ ਆ। ਲੰਗਰ ਬਹੁਤ ਵਧੀਆ ਏ, ਬਹੁਤ ਹੀ ਜ਼ਿਆਦਾ ਸਵਾਦ ਬਣਿਆ ਹੋਇਆ ਏ ਤੇ ਪੂਰੀ ਵਿਵਸਥਾ ਹੈਗੀ ਇੱਥੇ। ਇੱਥੇ ਐਤਵਾਰ ਤੇ ਥੋੜ੍ਹਾ ਘੱਟ ਰਸ਼ ਹੁੰਦਾ ਵਾ, ਵੀਰਵਾਰ ਬਹੁਤ ਹੀ ਜ਼ਿਆਦਾ ਇੱਥੇ ਰਸ਼ ਪੈਂਦਾ ਏ ਤੇ ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਦਰਸ਼ਨ ਕਰਨ ਬਾਬਾ ਜੀ ਦੇ ਆ।
ਇੱਥੇ ਦਾ ਲੰਗਰ ਬਹੁਤ ਹੀ ਜ਼ਿਆਦਾ ਟੇਸਟੀ ਹੈਗਾ ਏ ਤੇ ਬਾਬਾ ਜੀ ਦੀ ਕਿਰਪਾ ਇੱਥੇ ਪੂਰੀ ਆ। ਲੰਗਰ ਬਹੁਤ ਵਧੀਆ ਏ, ਬਹੁਤ ਹੀ ਜ਼ਿਆਦਾ ਸਵਾਦ ਬਣਿਆ ਹੋਇਆ ਏ ਤੇ ਪੂਰੀ ਵਿਵਸਥਾ ਹੈਗੀ ਇੱਥੇ। ਇੱਥੇ ਐਤਵਾਰ ਤੇ ਥੋੜ੍ਹਾ ਘੱਟ ਰਸ਼ ਹੁੰਦਾ ਵਾ, ਵੀਰਵਾਰ ਬਹੁਤ ਹੀ ਜ਼ਿਆਦਾ ਇੱਥੇ ਰਸ਼ ਪੈਂਦਾ ਏ ਤੇ ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਦਰਸ਼ਨ ਕਰਨ ਬਾਬਾ ਜੀ ਦੇ ਆ। ਲੰਗਰ ਪ੍ਰਸ਼ਾਦੇ ਖਾ ਕੇ ਬਾਹਰ ਨਿਕਲ ਗਏ ਆ, ਹੁਣ ਕਾਲੀ ਮਾਤਾ ਦੇ ਦਰਸ਼ਨ ਕਰਨ ਲੱਗੇ ਆ ਤੇ ਤੁਹਾਨੂੰ ਕਾਲੀ ਮਾਤਾ ਦੇ ਦਰਸ਼ਨ ਕਰਨੇ ਆ ਤੇ ਵੀਡੀਓ ਦੇ ਵਿੱਚ ਬਣੇ ਰਹਿਣਾ। ਤੇ ਅਸੀਂ ਹੁਣ ਮਾਤਾ ਕਾਲੀ ਦੇ ਦਰਸ਼ਨ ਕਰਨ ਚੱਲੇ ਆ ਤੇ ਵਿਸ਼ਾਲ ਮਾਤਾ ਦੀ ਪ੍ਰਤਿਮਾ ਮੂਰਤੀ ਹੈਗੀ ਇੱਥੇ। ਤੇ ਆ ਜਾਓ ਜੀ, ਸਾਰੀ ਸੰਗਤ ਮਾਤਾ ਕਾਲੀ ਦੇ ਦਰਸ਼ਨ ਕਰੇ ਤੇ ਮਾਤਾ ਹਰ ਇੱਕ ਨੂੰ ਨਿਹਾਲ ਕਰਦੀ ਆ। ਤੇ ਆਜੋ ਅਸੀਂ ਚੱਲੀਏ ਮਾਤਾ ਜੀ ਦੇ ਦਰਸ਼ਨ ਕਰਨ। ਤੇ ਇਹ ਪਿੱਛੇ ਸੰਗਤ ਸਾਡੀ ਆਂਦੀ ਪਈ ਆ ਤੇ ਮਾਤਾ ਜੀ ਦੇ ਦਰਸ਼ਨ ਕਰਦੇ ਆ ਤੇ ਮਾਤਾ ਹਰ ਇੱਕ ਦੀ ਆਸ ਮੁਰਾਦ ਪੂਰੀ ਕਰਦੀ ਆ। ਤੇ ਸਾਹਮਣੇ ਹੀ ਦੇਖੋ, ਥੋੜ੍ਹਾ ਥੱਲੇ ਜਾ ਕੇ ਤੇ ਕਾਲੀ ਮਾਤਾ ਜੀ ਦੇ ਦਰਸ਼ਨ ਦੀਦਾਰ ਹੋਣਗੇ। ਤੇ ਦਰਬਾਰ ਵਿਸ਼ਾਲ ਮੂਰਤੀ ਮਾਤਾ ਦੀ ਇੱਥੇ ਹੈਗੀ ਆ ਤੇ ਅਸੀਂ ਤੁਹਾਨੂੰ ਦਿਖਾਉਂਦੇ ਆ। ਇਹ ਪਿੱਛੇ ਹੀ ਲੰਗਰ ਘਰ ਹੈਗਾ ਵਾ ਤੇ ਸਾਹਮਣੇ ਹੀ ਮਾਤਾ ਕਾਲੀ ਦੇ ਦਰਸ਼ਨ ਕਰਦੇ, ਦਰਬਾਰ ਹੈਗਾ ਵਾ। ਤੇ ਅਸੀਂ ਹੁਣ ਆਹ ਦੇਖੋ ਜੀ, ਬੜੀ ਪ੍ਰਾਚੀਨ ਮਾਤਾ ਜੀ ਦੀ ਪ੍ਰਤਿਮਾ ਮੂਰਤੀ ਇੱਥੇ ਹੈਗੀ ਸਥਾਪਨਾ ਤੇ ਬਹੁਤ ਹੀ ਮਾਤਾ ਹਰ ਇੱਕ ਦੀ ਆਸ ਮੁਰਾਦ ਪੂਰੀ ਕਰਦੀ ਆ ਤੇ ਸਾਰੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਵਾ। ਤੇ ਅਸੀਂ ਵੀ ਅੱਜ ਮਾਤਾ ਦੇ ਦਰਸ਼ਨ ਵੈਸੇ ਤੇ ਐਤਵਾਰ ਕਰਨ ਆਉਂਦੇ ਹਾਂ, ਜਦੋਂ ਸਾਡਾ ਦਿਲ ਕਰਦਾ ਹੈ ਅਸੀਂ ਮਾਤਾ ਜੀ ਦੇ ਦਰਸ਼ਨ ਕਰਨ ਆ ਜਾਂਦੇ ਹਾਂ। ਤੇ ਮਾਤਾ ਹਰ ਇੱਕ ਨੂੰ ਆਸਾਂ ਮੁਰਾਦਾਂ ਪੂਰੀਆਂ ਕਰਦੀ ਆ। ਪੀਰ ਬਾਦਸ਼ਾਹ ਹਰ ਇੱਕ ਦੀ ਝੋਲੀਆਂ ਭਰਦਾ ਏ ਤੇ ਬਹੁਤ ਹੀ ਜ਼ਿਆਦਾ ਸਕੂਨ ਹੈਗਾ ਇੱਥੇ। ਇੱਥੇ ਆ ਕੇ ਬਹੁਤ ਹੀ ਜ਼ਿਆਦਾ ਸਾਨੂੰ ਸਕੂਨ ਮਿਲਦਾ ਏ ਤੇ ਮਾਤਾ ਜੀ ਦੇ ਅਸੀਂ ਚਰਨਾਂ 'ਚ ਸਤਿਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ ਤੇ ਮਾਤਾ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀ ਆ। ਤੇ ਪੀਰ ਬਾਦਸ਼ਾਹ ਗੌਸ ਪਾਕ, ਪੀਰ ਯਾਰ੍ਹਵੀਂ ਵਾਲੀ ਸਰਕਾਰ ਤੇ ਖਵਾਜਾ ਸਾਹਿਬ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਤੇ ਇਹ ਦੇਖੋ ਜੀ ਭੋਲੇ ਸ਼ੰਕਰ ਜੀ ਦਾ ਦਰਬਾਰ ਤੇ ਨਮਨ ਕਰਦੇ ਆ ਆਪਾਂ ਭੋਲੇ ਸ਼ੰਕਰ ਜੀ ਨੂੰ ਤੇ ਸੌ ਸੌ ਵਾਰੀ ਅਸੀਂ ਇਹਨਾਂ ਦੇ ਚਰਨਾਂ ਦੇ ਵਿੱਚ ਸ਼ੀਸ਼ ਝੁਕਾਉਂਦੇ ਹਾਂ। ਤੇ ਇਹ ਭੋਲੇਨਾਥ ਜੀ ਦਾ ਮੰਦਿਰ ਵੀ ਕਾਲੀ ਮਾਤਾ ਦੇ ਨਾਲ ਹੀ ਹੈਗਾ ਏ। ਤੇ ਸਾਹਮਣੇ ਹੀ ਬਾਹਰ ਦਰਿਆ ਹੈ ਕਿ ਜਿਹੜਾ ਹੁਣ ਦਰਿਆ ਦੇ ਵਿੱਚ ਪਾਣੀ ਬਹੁਤ ਸੁੱਕ ਚੁੱਕਿਆ ਏ ਤੇ ਇਹ ਨੰਦੀ ਮਹਾਰਾਜ ਦੇ ਦਰਸ਼ਨ ਕਰੋ, ਬਾਬਾ ਨੰਦੀ ਜੀ ਦੇ। ਤੇ ਇਹ ਸਾਡੀਆਂ ਸੰਗਤਾਂ ਸਾਰੀਆਂ। ਹੁਣ ਅਸੀਂ ਬਸ ਥੋੜ੍ਹੇ ਚਿਰ ਨੂੰ ਘਰ ਨੂੰ ਨਿਕਲਾਂਗੇ ਕਿ ਪਾਣੀ ਦਰਿਆ ਦੇ ਵਿੱਚ ਬਹੁਤ ਸੁੱਕਿਆ ਹੈ। ਹੁਣ ਅਸੀਂ ਮੱਥਾ ਟੇਕ ਕੇ ਵਾਪਸ ਆਉਂਦੇ ਪਏ ਹਾਂ ਮਾਤਾ ਕਾਲੀ ਦੇ, ਤੇ ਹੁਣ ਅਸੀਂ ਬਸ ਵਾਪਸ ਨੂੰ ਚੱਲਾਂਗੇ। ਤੇ ਪੀਰ ਬਾਦਸ਼ਾਹ ਮਾਤਾ ਕਾਲੀ ਹਰ ਇੱਕ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ। ਤੇ ਇੱਥੇ ਇੱਕ ਵਾਰੀ ਸਾਰੇ ਜਣੇ ਆ ਕੇ ਦੇਖੋ ਤੇ ਮਾਤਾ ਪੀਰ ਬਾਬਾ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਏ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਤੇ ਜੋ ਵੀ ਕਿਸੇ ਦੀ ਪੀਰ ਬਾਦਸ਼ਾਹ ਨੂੰ ਪਤਾ ਏ ਕਿ ਜੋ ਕਿਸੇ ਨੂੰ ਚਾਹੀਦਾ ਇੱਥੇ ਹਰ ਕੋਈ ਚੀਜ਼ ਮਿਲ ਜਾਂਦੀ ਆ, ਬਿਨਾਂ ਮੰਗਣ ਤੋਂ ਹੀ ਮਿਲਦੀ ਆ। ਜੈ ਬਾਬੇ ਦੀ, ਜੈ ਖਵਾਜਾ ਸਾਹਿਬ। ਤੇ ਇਹ ਸ਼ਹਿਰ ਤੋਂ ਬਸ ਦੋ ਕਿਲੋ ਦੋ ਕਿਲੋਮੀਟਰ ਦੂਰੀ ਤੇ ਹੈਗਾ ਵਾ ਬੰਨ ਦੇ ਉੱਤੇ ਤੁਲਸੀ ਕੇ, ਕਿ ਇੱਥੇ ਕਹਿੰਦੇ ਆ ਕਿ ਜਿਹੜਾ ਵੀ ਬਾਬਾ ਖਵਾਜਾ ਜੀ ਦੇ ਆ ਕੇ ਦਰਸ਼ਨ ਕਰਦਾ ਵਾ ਪੰਜ ਵੀਰਵਾਰ, ਤੇ ਬਾਬੇ ਕੋਲੋਂ ਮੰਗਣ ਦੀ ਵੀ ਨਹੀਂ ਲੋੜ ਪੈਂਦੀ, ਕਿ ਬਾਬਾ ਆਪਣੇ ਆਪ ਹੀ ਮਨ ਦੀਆਂ ਗੱਲਾਂ ਜਾਣਦਾ ਵਾ ਤੇ ਹਰ ਇੱਕ ਨੂੰ ਹਰ ਇੱਕ ਦੀਆਂ ਝੋਲੀਆਂ ਭਰਦਾ ਬਾਬਾ ਪੀਰ ਤੇ ਮਾਤਾ ਕਾਲੀ ਤੇ ਬਾਬਾ ਗੌਸ ਪਾਕ ਪੀਰ ਤੇ ਲੱਖਦਾਤਾ ਪੀਰ ਸਾਰੇ ਹੀ ਇੱਥੇ ਨਿਵਾਸ ਕਰਦੇ ਆ, ਕਿ ਬਹੁਤ ਹੀ ਜ਼ਿਆਦਾ ਆਨੰਦ ਇੱਥੇ ਆ ਕੇ ਆਉਂਦਾ ਵਾ ਤੇ ਬਾਬਾ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ ਏ। ਤੇ ਪੀਰ ਬਾਬਾ ਹਰ ਇੱਕ ਤੇ ਆਸਾਂ ਮੁਰਾਦਾਂ ਪੂਰੀਆਂ ਕਰਦਾ, ਆਪਣੇ ਦਰਸ਼ਨ ਦੀਦਾਰ ਦਿੰਦਾ ਵਾ। ਤੇ ਅਸੀਂ ਵੀ ਹੁਣ ਦਰਸ਼ਨ ਕਰਕੇ ਚੱਲੇ ਆ ਕਿ ਸਾਡਾ ਤੇ ਜਦੋਂ ਵੀ ਮਨ ਕਰਦਾ ਏ ਇੱਥੇ ਆਪਾਂ ਦਰਸ਼ਨ ਕਰਨ ਆਉਂਦੇ ਹਾਂ ਬਾਬਾ ਜੀ ਦੇ। ਤੇ ਬਾਬਾ ਜੀ ਹਰ ਇੱਕ ਦੀਆਂ ਝੋਲੀਆਂ ਭਰਦਾ ਏ ਤੇ ਜਿਹੜਾ ਵੀ ਇੱਥੇ ਆਉਂਦਾ ਵਾ ਤੇ ਉਹਦੇ ਘਰ ਦੇ ਵਿੱਚ ਬਰਕਤ ਪੈਂਦੀ ਆ ਤੇ ਬਹੁਤ ਹੀ ਵਧੀਆ ਢੰਗ ਨਾਲ ਘਰ-ਬਾਰ ਕਾਰੋਬਾਰ ਚੱਲਦਾ ਵਾ। ਜਿਹੜਾ ਇੱਥੇ ਵੀਰਵਾਰ ਜਾਂ ਐਤਵਾਰ ਆਉਂਦਾ ਏ, ਇਸ ਜਗ੍ਹਾ ਨਾਲ ਜੁੜਦਾ ਏ, ਇਸ ਗੱਦੀ ਨਾਲ ਜੁੜਦਾ ਏ ਤੇ ਉਹਦੀਆਂ ਆਸਾਂ ਮੁਰਾਦਾਂ ਆਪਣੇ ਆਪ ਹੀ ਪੂਰੀਆਂ ਹੁੰਦੀਆਂ ਵਾ। ਸਾਰੇ ਜਣੇ ਬੋਲੋ ਜੈਕਾਰਾ ਗੌਸ ਪਾਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਖਵਾਜਾ ਸਾਹਿਬ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਖਵਾਜਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੌਸ ਪਾਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਇਹ ਸ਼ਹਿਰ ਤੋਂ ਬਸ ਦੋ ਕਿਲੋ ਦੋ ਕਿਲੋਮੀਟਰ ਦੂਰੀ ਤੇ ਹੈਗਾ ਵਾ ਬੰਨ ਦੇ ਉੱਤੇ ਤੁਲਸੀ ਕੇ, ਕਿ ਇੱਥੇ ਕਹਿੰਦੇ ਆ ਕਿ ਜਿਹੜਾ ਵੀ ਬਾਬਾ ਖਵਾਜਾ ਜੀ ਦੇ ਆ ਕੇ ਦਰਸ਼ਨ ਕਰਦਾ ਵਾ ਪੰਜ ਵੀਰਵਾਰ, ਤੇ ਬਾਬੇ ਕੋਲੋਂ ਮੰਗਣ ਦੀ ਵੀ ਨਹੀਂ ਲੋੜ ਪੈਂਦੀ, ਕਿ ਬਾਬਾ ਆਪਣੇ ਆਪ ਹੀ ਮਨ ਦੀਆਂ ਗੱਲਾਂ ਜਾਣਦਾ ਵਾ ਤੇ ਹਰ ਇੱਕ ਨੂੰ ਹਰ ਇੱਕ ਦੀਆਂ ਝੋਲੀਆਂ ਭਰਦਾ ਬਾਬਾ ਪੀਰ ਤੇ ਮਾਤਾ ਕਾਲੀ ਤੇ ਬਾਬਾ ਗੌਸ ਪਾਕ ਪੀਰ ਤੇ ਲੱਖਦਾਤਾ ਪੀਰ ਸਾਰੇ ਹੀ ਇੱਥੇ ਨਿਵਾਸ ਕਰਦੇ ਆ, ਕਿ ਬਹੁਤ ਹੀ ਜ਼ਿਆਦਾ ਆਨੰਦ ਇੱਥੇ ਆ ਕੇ ਆਉਂਦਾ ਵਾ ਤੇ ਬਾਬਾ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ ਏ। ਤੇ ਪੀਰ ਬਾਬਾ ਹਰ ਇੱਕ ਤੇ ਆਸਾਂ ਮੁਰਾਦਾਂ ਪੂਰੀਆਂ ਕਰਦਾ, ਆਪਣੇ ਦਰਸ਼ਨ ਦੀਦਾਰ ਦਿੰਦਾ ਵਾ। ਤੇ ਅਸੀਂ ਵੀ ਹੁਣ ਦਰਸ਼ਨ ਕਰਕੇ ਚੱਲੇ ਆ ਕਿ ਸਾਡਾ ਤੇ ਜਦੋਂ ਵੀ ਮਨ ਕਰਦਾ ਏ, ਇੱਥੇ ਆਪਾਂ ਦਰਸ਼ਨ ਕਰਨ ਆਉਂਦੇ ਹਾਂ ਬਾਬਾ ਜੀ ਦੇ। ਤੇ ਬਾਬਾ ਜੀ ਹਰ ਇੱਕ ਦੀਆਂ ਝੋਲੀਆਂ ਭਰਦਾ ਏ ਤੇ ਜਿਹੜਾ ਵੀ ਇੱਥੇ ਆਂਦਾ ਵਾ ਤੇ ਉਹਦੇ ਘਰ ਦੇ ਵਿੱਚ ਬਰਕਤ ਪੈਂਦੀ ਆ ਤੇ ਬਹੁਤ ਹੀ ਵਧੀਆ ਢੰਗ ਨਾਲ ਘਰ-ਬਾਰ ਕਾਰੋਬਾਰ ਚੱਲਦਾ ਵਾ। ਜਿਹੜਾ ਇੱਥੇ ਵੀਰਵਾਰ ਜਾਂ ਐਤਵਾਰ ਆਂਦਾ ਏ, ਇਸ ਜਗ੍ਹਾ ਨਾਲ ਜੋੜਦਾ ਏ, ਇਸ ਗੱਦੀ ਨਾਲ ਜੋੜਦਾ ਏ ਤੇ ਉਹਦੀਆਂ ਆਸਾਂ ਮੁਰਾਦਾਂ ਆਪਣੇ ਆਪ ਹੀ ਪੂਰੀਆਂ ਹੁੰਦੀਆਂ ਵਾ। ਸਾਰੇ ਜਣੇ ਬੋਲੋ ਜੈਕਾਰਾ ਗੌਸ ਪਾਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਖਵਾਜਾ ਸਾਹਿਬ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੀ ਜੈ।
ਜੈਕਾਰਾ ਖਵਾਜਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਾਰ ਕੀ ਜੈ।
ਜੈਕਾਰਾ ਗੌਸ ਪਾਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੀ ਜੈ।